ਜੋੜ ਦੇ ਯਾਰ।
ਤੁਹਾਡੇ ਦੋ ਹੀ ਨਹੀਂ ਚੱਲੇ ਇਹ।
ਇਹ ਕੋਈ ਖੋਲੇ ਲੋ, ਖੋਲ ਕੇ ਭਾਗਾ ਭੇਜ।
ਚੱਲ ਪਿਆ, ਚੱਲ ਪਿਆ।
ਲੋਕ ਦਾ ਖੋਲ੍ਹੋ
ਥੱਲੇ ਖੋਲੋ ਬਾਈ ਨੂੰ।
ਸਾਬੀ। ਸੁੱਕਾ ਏਅਰ ਕਲੀਨਰ ਹੈ, ਸੁੱਕਾ ਏਅਰ ਕਲੀਨਰ ਹੈ, ਕੱਢੋ ਝਾੜੋ ਔਰ ਲਾ ਲਓ ਜੀ। ਤੇਲ ਵਾਲਾ ਇਹਦੇ 'ਚ ਕੋਈ ਝੰਜਟ ਨਹੀਂ ਹੈਗਾ ਬਾਈ, ਆਪਾਂ ਤੇਲ ਪਾਉਣਾ ਹੈ, ਠੀਕ ਹੈ ਨਾ। ਅੱਗੇ ਜਿਹੜਾ ਇੰਟਰਕੂਲਰ ਲੱਗਾ ਹੋਇਆ ਜੀ, ਤੇਲ ਆਪਣਾ ਠੰਡਾ ਹੋ ਕੇ ਜਾ ਰਿਹਾ।
ਡੀਜ਼ਲ ਕੂਲਰ ਹੈ ਖੜੇ
ਹੁਣ ਜਦੋਂ ਟਰੈਕਟਰ ਚੱਲੇਗਾ, ਜਿਹੜਾ ਟਰੈਕਟਰ ਤੇਲ
ਕਿੰਨੇ ਲੱਗਿਆ?
ਡੀਜ਼ਲ ਕੂਲਰ ਦੇਖ ਲਓ ਬਾਈ, ਆ ਦੇਖ ਲਓ ਡੈਮੋਸਟ੍ਰੇਟਰ ਵੀ ਡੀਜ਼ਲ ਕੂਲਰ ਦੱਸ ਰਿਹਾ ਉਹਨੂੰ।
ਹੋਏਗਾ, ਉਹ ਗਰਮ ਤਾਂ ਹੋਏਗਾ ਜੀ, ਠੰਡਾ ਹੋ ਗਿਆ। ਹਾਂਜੀ, ਪੰਜਾਹ ਪੰਜਾਹ ਡੀ ਜੀ ਆ ਰਿਹਾ, ਪਹਿਲੇ ਨਹੀਂ ਆ ਰਿਹਾ ਸੀ, ਹੁਣ ਹੀ ਆ ਰਿਹਾ ਜੀ।
ਇਹ ਹੁਣੇ ਆਇਆ ਪਹਿਲਾਂ ਆਪਣੇ ਵਾਲੇ ਚ ਤਾਂ ਨਹੀਂ ਮਿਲਦਾ।
ਹਾਂਜੀ, ਨਹੀਂ ਪਹਿਲੇ ਨਹੀਂ, ਹੁਣ ਆ ਰਿਹਾ ਜੀ।
ਜਾਣੀ ਕਿ ਨਵਾਂ ਹੀ ਚੱਲਦਾ।
ਹਾਂਜੀ ਹਾਂਜੀ,
ਹਾਂ, ਲੱਗ ਜਾਣਾ
ਇਹ ਨਹੀਂ ਆ ਰਿਹਾ ਜੀ। ਸੇਫਟੀ ਲਈ ਫਿੰਗਰ ਗਾਰਡ ਨੇ ਜੀ। ਮੰਨ ਲਓ ਕਈ ਵਾਰ ਆਪਾਂ ਕੱਪੜਾ ਝਾੜਨੇ ਆ ਜਾਂ ਹੱਥ ਮਾਰਨੇ ਆ, ਕੋਈ ਵੀ ਕੋਈ ਨੁਕਸਾਨ ਤੋਂ ਹਾਂ ਬਚਾ ਲਈ ਫਿੰਗਰ ਗਾਰਡ ਹੈ ਜੀ।
ਹੂੰ ਹੂੰ ਉਹ ਕੱਪੜਿਆਂ 'ਚ ਲੱਗ ਜਾਂਦਾ।
ਐਕਸਟਰਾ ਵਾਟਰ ਟੈਂਕ ਹੈ ਜੀ। ਆਪਣਾ ਕੋਈ ਵੀ ਟਰੈਕਟਰ ਹੈ, ਸਾਰੇ ਤਿੰਨ ਸਿਲੰਡਰ ਟਰੈਕਟਰ ਹੁੰਦੇ ਨੇ ਜੀ, ਚਾਹੇ ਟਰੈਕਟਰ ਛੋਟਾ ਹੈ ਚਾਹੇ ਵੱਡਾ ਹੈ ਜੀ।
ਤਿੰਨ ਸਿਲੰਡਰ
ਹਾਂਜੀ ਹਾਂਜੀ। ਅਦਰਵਾਈਜ਼ ਜੇ ਪਾਣੀ ਵਗੈਰਾ ਜਾਂ ਕੋਈ ਦਿੱਕਤ ਆਉਂਦੀ ਹੈ, ਉਹਦੇ ਲਈ ਵਾਟਰ ਸਪਰੇਟਰ ਹੈ ਜੀ।
ਵਾਟਰ ਸਪਰੈਡਰ ਆ ਗਿਆ।
ਪਹਿਲੇ ਆਪਣੇ ਫਿਲਟਰ ਦੋ ਆਉਂਦੇ ਸੀ ਜੀ, ਉਹਦਾ ਵੀ ਮੇਨਟੇਨੈਂਸ ਖਰਚਾ ਘਟਾਇਆ, ਉਹਦੇ ਲਈ ਇੱਕ ਹੀ ਫਿਲਟਰ ਆ ਰਿਹਾ, ਪੰਜ ਸੌ ਘੰਟੇ ਤੇ ਇਹਦੀ ਸਰਵਿਸ ਹੈ।
ਅੱਛਾ, ਇੱਕ ਕਰਤਾ ਜੀ।
ਪਹਿਲੀ ਸਰਵਿਸ ਸੌ ਘੰਟੇ ਤੇ, ਦੂਜੀ ਸਰਵਿਸ ਪੰਜ ਸੌ ਘੰਟੇ ਤੇ।
ਟੇਰ ਆਉਂਦੇ ਨਾ ਉਹਦੇ ਨਾਲ ਇਹ ਬਰੀਕ ਜ਼ਿਆਦਾ ਯਾਰ, ਮੈਂ ਦੂਏ ਘੁੰਮਣੇ ਪਏ ਹੋਏ ਨੇ।
ਉਹਦਾ ਲੱਗ ਗਿਆ, ਉਹਦਾ ਵੀ ਦੱਸਾਂਗੇ ਜੀ, ਉਹਦਾ ਲੱਗ ਗਿਆ ਜੀ। ਡਬਲ ਕਲੱਚ ਹੈ, ਡੂਲ ਕਲੱਚ ਤੇ ਡਬਲ ਕਲੱਚ 'ਚ ਫਰਕ ਹੈ ਜੀ।
ਬਰੀਕ ਹੈ, ਟਰਾਲੀ ਨੂੰ ਲੋਡ ਮਾਰਦਾ ਮੈਂ ਤਾਂ ਤੇਰਾਂ ਨੰਬਰ
ਇਹ ਕਲੱਚ ਆਪਣਾ ਰਨਿੰਗ ਵਾਲਾ ਜੀ, ਇਹਦੇ ਨਾਲ ਪੀਟੀਓ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ।
ਅੱਛਾ,
ਇਹ ਕਲੱਚ ਤੁਸੀਂ ਦਬਾਓਗੇ, ਰਨਿੰਗ ਰੁਕੇਗੀ, ਰਨਿੰਗ ਨਾਲ ਚੱਲੇਗਾ ਜੀ। ਇਹ ਕਲੱਚ ਆਪਣਾ ਇੰਡੀਪੈਂਡੈਂਟ ਕਲੱਚ ਹੈ, ਇਹ ਪੀਟੀਓ ਵਾਲਾ ਕਲੱਚ ਹੈ ਜੀ।
ਰੁਕ ਜਾ ਨਾ, ਇਹ ਤਾਂ ਬੰਦ ਕਰ।
ਇਹ ਕਲੱਚ ਪੀਟੀਓ ਵਾਲਾ ਜੀ, ਇਹ ਪੀਟੀਓ ਦਾ ਗੇਅਰ ਹੈ ਜੀ।
ਹਾਂ, ਗੇਅਰ ਅਲੱਗ ਦੇ ਤਾਂ ਕਲਚ ਅਲੱਗ ਦੇ।
ਹਾਂਜੀ ਹਾਂਜੀ, ਇਹ ਦੋ ਅਸਲ ਡੂਲ ਕਲੱਚ ਹੈ ਜੀ।
ਪੰਦਰਾਂ ਚ ਆ ਗਿਆ ਹੈ। ਕਾਲੇ ਹੋਣੀ
ਉਹ ਤਾਂ ਆਹੀ ਚੱਲਣਾ ਵਾਲਾ ਜੀ,
ਹਾਂਜੀ ਹਾਂਜੀ ਹਾਂਜੀ, ਜਿੰਨਾ ਚਿਰ ਤੁਸੀਂ ਯੂਜ਼ ਕਰੋਗੇ ਉਹ ਉਨਾ ਚਿਰ ਹੀ ਵਰਤਿਆ ਜਾਏਗਾ ਜੀ।
ਪੁਰਾਣੇ ਪੁਰਾਣੇ ਪਾਈ ਜਦ ਦੂਏ ਦੋ ਸਪੀਡ ਵੀ।
ਗੇਅਰ ਪ੍ਰੋ ਦਾ ਮਤਲਬ ਕਿ ਗੇਅਰ ਪ੍ਰੋ ਹੈ ਜੀ, ਆਪਾਂ ਗੇਅਰ ਇਹਦਾ ਵਧਾਇਆ ਹੋਇਆ ਜੀ। ਪਹਿਲੇ ਆਪਣਾ ਏ ਬੀ ਆਰ ਆਉਂਦਾ ਸੀ, ਪਹਿਲੇ ਆਪਣਾ ਟਰੈਕਟਰ ਏ ਬੀ ਆਰ ਆਉਂਦਾ ਸੀ, ਹੁਣ ਏ ਬੀ ਸੀ ਆਰ ਆ ਰਿਹਾ ਜੀ।
ਹਾਂਜੀ, ਠੀਕ ਹੈ।
ਹੁਣ ਚਾਰ, ਜਾਣੀ ਕਿ ਏ ਬੀ ਸੀ ਜਿਹਨੂੰ ਹਾਂ ਦੇਸੀ ਭਾਸ਼ਾ 'ਚ ਆਪਾਂ ਹਾਈ ਲੋ ਮੀਡੀਅਮ ਕਹਿ ਦੇਣਾ, ਉਧਰ ਇੱਕ ਦੋ ਤਿੰਨ ਚਾਰ ਨੇ ਜੀ।
ਹਾਈ ਲੋ ਮੀਡੀਅਮ ਆ ਗਿਆ। ਗੇਅਰ ਸੀਰੀਜ਼ ਹੋ ਗਈ ਜਿਹੜੀ ਲਾਣਾ ਗੇਅਰ, ਉਹਨਾਂ ਸਪੀਡਾਂ ਚਾਰ ਸਪੀਡਾਂ ਦੇ ਦੇਣੀਆਂ।
ਹਾਂਜੀ ਹਾਂਜੀ, ਗੇਅਰ ਪ੍ਰੋ ਦਾ ਮਤਲਬ ਹੈ ਗੇਅਰ ਇੱਕ ਐਕਸਟਰਾ ਹੋ ਗਿਆ ਜੀ, ਪਹਿਲੇ ਨਾਲੋਂ ਇੱਕ ਗੇਅਰ ਐਕਸਟਰਾ ਆ ਰਿਹਾ ਜੀ।
ਹਾਂਜੀ ਹਾਂਜੀ, ਇਹ ਹੁਣ ਲਗਭਗ ਹਾਈ ਲੋ ਮੀਡੀਅਮ ਤਿੰਨ ਸਪੀਡਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ, ਇਹਦੇ ਢੋਲਕੀ ਅੰਦਰ ਹੈ ਜੀ, ਬੰਪਰ ਵੀ ਲਾ ਕੇ ਦਵਾਂਗੇ, ਢੋਲਕੀ ਇਹਦੀ ਅੰਦਰ ਹੈ ਜੀ।
ਆਵਾਜ਼ ਵੀ ਭਾਜੀ ਘਟਾਈ ਦੀ, ਇਹਨੇ ਵੀ ਢੋਲਕੀ ਲਾ ਗਈ ਅੰਦਰ ਹੈ, ਆਵਾਜ਼ ਘਟ ਗਈ ਹੋਣੀ ਹੋਰ। ਹਾਂ,
ਇਹ ਸੱਠ ਲੀਟਰ ਦੀ ਹੁੰਦੀ,
ਚੱਕ ਦੋ ਕੱਪੜਾ ਬੰਨਿਆ ਵਾ,
ਉਹ ਫਸ ਗਿਆ ਉਧਰ, ਚੱਲ ਕੋਈ ਗੱਲ ਨਹੀਂ।
ਨਾ ਫਸਿਆ ਹੋਣਾ ਕਈ ਚ।
ਕੋਈ ਨਹੀਂ, ਇੱਧਰ ਸਾਈਡ ਪਰ ਮਗਰਾੜ ਪਰ ਰੱਖ ਦੋ।
ਦੇਖੋ ਜੀ, ਤਿੰਨ ਪੁਆਇੰਟ ਹਿੱਚ ਹੈ ਜੀ। ਉੱਪਰਲਾ ਜਿਹੜਾ ਹੋਲ ਹੈ ਜੀ ਵਿਦਆਊਟ ਸੈਂਸਿੰਗ ਹੈ, ਜਿਹੜਾ ਦੋ ਨੰਬਰ ਵਾਲਾ ਹੋਲ ਹੈ ਉਹ 'ਚ ਮੀਡੀਅਮ ਸੈਂਸਰ ਹੈ, ਹਾਈ ਸੈਂਸਿੰਗ ਥੱਲੇ ਹੈ ਜੀ, ਸਭ ਨੂੰ ਥੱਲੇ ਹੈ ਜੀ।
ਹਾਂਜੀ। ਮੀਡੀਅਮ ਸੈਂਸ ਆ ਗਈ। ਇਹ ਫੁੱਲ ਆ ਗਈ। ਹਾਂਜੀ, ਹਾਈ ਸੈਂਸ ਆ ਗਈ। ਹਾਂਜੀ
ਮੰਨ ਲਓ ਆਪਾਂ ਕਈ ਵਾਰ ਉੱਡੀ ਉੱਚੀ ਨੀਵੀਂ ਜ਼ਮੀਨ ਵਾਹਣੀ ਹੁੰਦੀ ਹੈ, ਤੁਸੀਂ ਦੇਖਿਆ ਹੋਵੇਗਾ ਕਈ ਵਾਰ ਆਪਣਾ ਟਰੈਕਟਰ ਜਿਹੜੇ ਕਲਟੀਵੇਟਰ ਨੇ, ਹਾਂਜੀ, ਕਰਾ ਜਾਂ ਕਰਾ ਫਾਲੇ ਜ਼ਿਆਦਾ ਲਾਣੇ ਹੁੰਦੇ ਨੇ, ਜਾਂ ਕਈ ਵਾਰ ਇੱਕ ਦੋ ਡਾਟੇ ਉੱਪਰ ਚਕੀ ਜਾਂਦੇ ਨੇ ਜੀ।
ਹਾਂਜੀ। ਇਹ ਸਾਈਡ ਫਾਲੇ ਜਾਂ ਕਰਾ ਜ਼ਿਆਦਾ ਲਾਣਾ ਹੁੰਦਾ। ਹਾਂ ਹਾਂਜੀ ਹਾਂਜੀ
ਉਹ ਕੀ ਹੁੰਦਾ, ਜੇ ਆਪਾਂ ਇਹਨੂੰ ਮੋੜ ਲਾਂਗੇ ਨਾ ਜੀ, ਕਲਟੀਵੇਟਰ ਪਿੱਛੇ ਪੱਧਰ ਰਹਿਣਗੇ, ਇਹ ਆਪਣੀ ਐਡਜਸਟ ਆਪਣੇ ਆਪ ਕਰ ਲੈਣਗੇ।
ਹਾਂਜੀ ਹਾਂਜੀ। ਜ਼ਮੀਨ ਦੇ ਹਿਸਾਬ ਨਾਲ ਚੱਲ ਜਾਣਾ ਉਹਨੇ।
ਹਾਂਜੀ ਹਾਂਜੀ
ਪੀਆ ਜਾਂ ਸੰਗਲੇ ਹੀ ਆ।
ਹਾਂਜੀ। ਪਿੱਛੇ ਵਾਲਾ ਐਕਸਲ ਇਹਦਾ ਤੇਲ 'ਚ ਹੈ ਜੀ, ਇਹਨੂੰ ਗਰੀਸ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ।
ਲੋੜ ਇਹ ਜਾਂ ਨਹੀਂ ਜੀ ਬਦਲੇ ਹੈ ਤੇ ਨਵੇਂ ਚ ਦੂਏ ਹੁੱਕ ਤਾਂ ਫਿਰ ਜਿਹਨੂੰ ਲੈਣੀ ਦੇ ਦੇ ਦਿੰਦੇ ਨਾਲ।
ਹਾਂਜੀ ਹਾਂਜੀ। ਡਬਲ ਡਿਸਟਰੀ ਡਿਸਟ੍ਰੀਬਿਊਟਰ ਨਾਲ ਆ ਰਿਹਾ ਜੀ, ਡਿਸਟ੍ਰੀਬਿਊਟਰ ਨਾਲ ਆ ਰਿਹਾ ਜੀ, ਟਰੋਲੀ ਵਾਸਤੇ ਜਾਂ ਕੋਈ ਵੀ ਆਪਣਾ ਕੰਮ ਕਰਨਾ ਹੈ ਜੀ।
ਇਹ ਵੀ ਲੋਕ ਵਾਲਾ ਕਰਤਾ ਹੋਣਾ ਭਾਜੀ ਜੀ।
ਹਾਂਜੀ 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 ਹਾਂਜੀ।
ਠੀਕ ਹੈ।
ਲੋਕ ਹੋ ਜਾਂਦਾ ਜੀ। ਇਹ ਦੇਖੋ, ਇਹ ਚੀਜ਼ ਕਹਿ ਰਹੇ ਆ।
ਇਹ ਬਾਈ ਫੰਕਸ਼ਨ ਦੱਸ ਰਹੇ ਆ, ਇਹ ਡੈਮੋਸਟ੍ਰੇਟਰ ਹੈ। ਜੋ ਜੋ ਇਹਦੇ ਵਿੱਚ ਮਤਲਬ ਨਵਾਂ ਕੀਤਾ ਇਹਨਾਂ ਨੇ ਪੰਜਾਹ ਪੰਜਾਹ ਡੀ 'ਚ ਗੇਅਰ ਪ੍ਰੋ ਆ ਗਿਆ ਇਹ।
ਸਾਰੇ ਚ ਨਹੀਂ ਆਉਂਦਾ ਇਹ।
ਹਾਂਜੀ ਹਾਂਜੀ ਹਾਂਜੀ। ਉਹ ਦੂਸਰਾ ਤੇਲ ਬ੍ਰੇਕ ਨੇ ਜੀ। ਸਟੀਅਰਿੰਗ ਬਹੁਤ ਵਧੀਆ ਹੈ, ਛੋਟਾ ਸਟੀਅਰਿੰਗ ਲਗਾਇਆ ਹੈ, ਸੀਟ ਐਡਜਸਟ ਹੈ ਜੀ। ਡੀਸੀ ਪੀਸੀ ਲੀਵਰ ਤੁਸੀਂ ਜਿੱਥੇ ਇੱਕ ਵਾਰੀ ਸੈੱਟ ਕਰਤਾ ਜੀ, ਕੁਇਕ ਸਿਸਟਮ, ਇਹਨੂੰ ਤੁਸੀਂ ਦੱਬੋਗੇ ਆਪਣੇ ਆਪ ਲਿਫਟ ਚਕੀ ਜਾਏਗੀ ਤੇ ਆਪਣੇ ਆਪ ਥੱਲੇ ਆ ਜਾਏਗੀ।
ਇਹ ਚ ਤਾਂ ਕੋਈ ਕਮੀ ਪੇਸ਼ੀ ਨਹੀਂ।
ਤੇ ਜਿਹੜੀ ਇਹਦੀ ਸਰਵਿਸ ਆ ਉਹ ਪੰਜ ਸੌ ਘੰਟੇ ਤੇ ਹੈ ਜੀ। ਸੀ ਆਰ ਡੀ ਆ ਜਾਓ ਜੀ, ਸੀ ਆਰ ਡੀ ਆ।
ਲਓ ਜੀ ਬਾਈ, ਹੁਣ ਸੀ ਆਰ ਡੀ ਬਾਰੇ ਦੱਸਾਂਗੇ।
ਵਧੀਆ ਜੀ, ਸਾਰੇ ਗਰੁੱਪ ਫੋਟੋ ਜਾਣਨਾ ਜੀ, ਇਹ ਕਸਟਮਰ ਨੂੰ ਜਾਣ ਨਾ ਦਿਓ ਜੀ।
ਉਹ ਸੀ ਆਰ ਡੀ ਖੜਾ, ਇਹ ਬਾਈ ਆਪਣੇ ਡੈਮੋਸਟ੍ਰੇਟਰ ਹੈ, ਕੰਪਨੀ ਤੋਂ ਆਏ ਹੋਏ ਨੇ। ਹੈਪੀ ਚਾਬੀ ਲਿਆਈ ਹੈਪੀ।
ਇਹ ਹਵਾ ਠੰਡੀ ਦਾ ਹੋ ਰਿਹਾ ਜੀ। ਇਹ ਥੱਲੇ ਇੰਜਨ ਆਇਲ ਵੀ ਆਪਣਾ ਠੰਡਾ ਹੋ ਕੇ ਜਾਂਦਾ ਹੈ। ਪਿੱਛੇ ਵਾਲਾ ਹਿੱਸੇ ਵਾਲਾ ਇੰਜਨ ਆਇਲ ਵੀ ਠੰਡਾ ਹੋ ਕੇ ਆਉਂਦਾ।
ਇਹ ਸੀ ਆਰ ਡੀ ਆ ਗਿਆ ਜੀ ਆਪਣਾ ਤਰਵੰਜਾ ਦਾ।
ਇਹ ਆਪਣਾ ਪਹਿਲੇ ਪੰਪ ਆ ਰਿਹਾ ਸੀ ਜੀ, ਹੁਣ ਸੈਂਸਰ ਵਾਲਾ ਆਪਣਾ ਪੰਪ ਆ ਰਿਹਾ, ਸੈਂਸਰ ਨੇ ਇਹਨਾਂ ਤੇ ਲੱਗੇ ਹੋਏ, ਠੀਕ ਹੈ। ਰੇਲ ਟੈਪ ਹੈ, ਰੇਲ ਟੈਪ ਪੰਪ ਆ ਰਿਹਾ। ਇਹ ਦੇਖੋ, ਇਹਦਾ ਕਲੱਚ ਗੱਡੀ ਵਾਲਾ ਕਲੱਚ ਹੈ ਜੀ।
ਇਹ ਹੈ ਇਹਦਾ ਗੱਡੀ ਵਾਲਾ ਕਲੱਚ ਹੈ, ਜਿਵੇਂ ਆਪਣਾ ਗੱਡੀਆਂ 'ਚ ਕਲੱਚ ਹੁੰਦਾ, ਉਹ ਕਲੱਚ ਆ ਰਹੇ ਨੇ।
ਉਹਨੂੰ ਦੇ ਕੇ ਆਇਆ ਮੈਂ ਯਾਰ।
ਬ੍ਰੇਕ।
ਹੈਪੀ, ਤੂੰ ਵੀ ਦੱਸ ਕੁਛ। ਓ ਹੈਪੀ, ਤੁਸੀਂ ਵੀ ਦੱਸੋ ਕੁਛ ਸੀ ਆਰ ਡੀ ਬਾਰੇ।
ਬਾਈ ਸੀ ਆਰ ਡੀ ਟਰੈਕਟਰ ਅਸੀਂ ਚੱਕ ਕੇ ਲਿਆਂਦਾ ਜੀ ਸੰਗਤਪੁਰੇ ਤੇ।
ਆ ਮੈਟ ਹੀ ਨੂੰ ਆਉਂਦੇ ਆ ਪੂਰਾ
ਇਹ ਦਿੱਤਾ ਹੋਇਆ ਆਪਾਂ ਨੇ ਹਨਾ।
ਮੈਟ ਇਹਨੂੰ, ਹਾਂ, ਇਹ ਮੈਟ ਆਉਂਦਾ ਇਹਨੂੰ, ਵਧੀਆ ਮੈਟ ਆ ਬਾਈ।
ਬੈਠ ਜੋ ਉਹੀ ਸਸਪੈਂਡ ਲਈ ਹੈ।
ਹੈ ਨਹੀਂ ਬਾਈ, ਹੁਣ ਦੇਖ ਕਲੱਚ ਲੰਬਾ
ਇਹ ਮਾੜਾ ਜਿਹਾ ਛੋਟਾ ਲੱਗਦਾ। ਵੱਧ ਕਰਦਾ ਆਪਣੇ ਨਾਲ ਠੀਕ ਹੈ, ਛੋਟਾ ਜਿਹਾ ਰਹਿੰਦਾ ਉਹ।
ਲੰਬਾ ਕਰਤਾ ਥੋੜਾ ਜਿਹਾ। ਨਹੀਂ, ਇਹ ਕਹਿ ਕੇ ਲੰਬਾ ਕਰਾਇਆ ਬਾਈ, ਲੋਕ ਕਹਿੰਦੇ ਛੋਟਾ ਟਰੈਕਟਰ।
ਲੋ ਬਾਈ, ਜਿਹੜੀ ਅੱਜ ਤੁਸੀਂ ਵੀਡੀਓ ਦੇਖੀ ਹੈ, ਇਹ ਅੱਜ ਅਮਨ ਬਾਈ ਨੇ ਬਣਾਈ ਵੀ ਦੀ ਵੀਡੀਓ ਇਹ, ਠੀਕ ਹੈ ਜੀ। ਅੱਜ ਇਹਨਾਂ ਨੇ ਮੇਲਾ ਲਾਇਆ ਸੀਗਾ ਆਨੰਦਪੁਰ ਸਾਹਿਬ ਤੇ ਹੁਣ ਬਾਈ ਆਇਓ ਕੱਖ ਵੱਢਣ, ਪੂਰਾ ਕੰਮ ਕੰਮ ਹੋਇਆ ਪਿਆ ਬਾਈ। ਬਾਈ ਬਾਈ ਖੁੱਲ ਕੇ ਹੱਥ ਲਾ ਯਾਰ,
ਗਰਮੀ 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 ਬਹੁਤ ਹੈ।
ਗਰਮੀ ਬਹੁਤ ਆ ਬਾਈ, ਆਦੋ ਭਿੱਜਿਆ ਪਿਆ।
ਕਹਿੰਦਾ ਸ਼ੁਭ ਛੋਟਾ ਪੈ ਗਿਆ ਸਾਲਾ, ਭਰ ਗਿਆ।
ਸ਼ਾਮ ਨੂੰ ਬਾਈ ਖਾਸ ਕਰਕੇ ਇਹ ਟਾਈਮ ਤਾਂ ਵੱਧ ਹੁਮਸ ਹੋ ਜਾਂਦੀ ਆ। ਅਮਨੇ ਕੁਛ ਥੋੜਾ ਬੂਟਿਆਂ ਕਰਕੇ ਆਰਾਮਦਾਰੀ ਆ ਬਾਈ ਯਾਰ ਇਹ।
ਇਹਦਾ ਪਾਣੀ ਵਾਂਗੂ ਚੋਦੇ ਨਾਤਾ ਹੁੰਦਾ।
ਹਾਂ, ਪਪੂਲਰਾਂ ਕਰਕੇ ਬਾਈ ਫਿਰ ਵੀ ਬਹੁਤ ਛਾਵਾਂ ਏ, ਨਹੀਂ ਤਾਂ।
ਹਾਂ ਹਾਂ, ਇਹ ਸਿੱਧੀ ਧੁੱਪ ਆ ਉਰੇ ਹੁਣ, ਸਿੱਧੀ ਤਾਂ ਆਪ ਆ ਗਿਆ ਰੇ, ਇੱਧਰ ਸਿੱਧੀ ਧੁੱਪ ਪੈਂਦੀ ਆ।
ਹੂੰ ਠੀਕ ਆ। ਦੋ ਕਿੱਲਿਆਂ ਦੀ ਲਾਮ ਹੈ ਇਹ, ਦੋ ਕਿੱਲਿਆਂ ਦੀ ਲਾਮ ਹੈ ਬਾਈ, ਦੋ ਕਿੱਲੇ ਲਾਮ ਹੈ।
ਇੱਧਰ ਦੇਖ ਲੈ ਹੈ, ਦੋ ਕਿੱਲਿਆਂ ਦੀ ਲਾਮ ਹੁਣ ਤਾਂ ਤਕਰੀਬਨ ਤਕਰੀਬਨ ਅੱਧ ਅੱਧ ਨਾਲੋਂ ਵੱਧ ਹੈ
ਤਿੰਨ ਸਾਲ ਦੇ ਹੋ ਗਏ ਬੂਟੇ ਬਾਈ?
ਨਾ।
ਹਾਂ,
ਹਾਂ, ਤੀਆ ਲੱਗ ਗਿਆ ਇਹਨੂੰ, ਹੁਣ ਲੱਗ ਜਾਣਾ।
ਤੀਏ ਸਾਲ ਦਾ ਹੋ ਗਏ। ਹਾਂ ਠੀਕ ਆ, ਠੀਕ ਆ ਬਾਈ।
ਤੀਆ ਲੱਗ ਗਿਆ।
ਬਾਈ ਫਿਰ ਜਾਂ ਤੁਹਾਡੇ ਮੰਨ ਕੇ ਚੱਲ ਦੋ ਤਿੰਨ ਸਾਲ ਨੂੰ ਇਹ ਦੋ ਕੁ ਸਾਲ ਨੂੰ ਪੱਟ ਹੋਣੇ ਆ, ਹੈਂ, ਫਿਰ ਮੰਨ ਕੇ ਤੁਹਾਡੇ ਪੰਦਰਾਂ ਵੀਹ ਲੱਖ ਦੇ ਬੂਟੇ ਹੋ ਜਾਣੇ ਇਹ, ਉਹ ਪੱਚੀ ਤੀਹ ਲੱਖ ਦੇ ਹੋ ਜਾਣੇ।
ਹਾਂ ਹਾਂ, ਹੂੰ, ਪੱਚੀ ਤੀਹ ਲੱਖ ਦੇ ਹੋਣੇ। ਹੂੰ,
ਫਿਰ ਇੰਨੇ ਪੈਸੇ ਕਿਆ ਕਰੂੰਗੇ ਬਾਈ?
ਪੱਚੀ ਤੀਹ ਲੱਖ ਦੇ ਕਿੱਥੇ,
ਹਾਂ
ਪੰਜ ਸੱਤ ਲੱਖ ਦੇ ਹੋਣੇ ਆ
ਚੱਲ ਪੰਜ ਸੱਤ ਲੱਖ ਨਹੀਂ ਯਾਰ, ਪੰਜ ਸੱਤ ਲੱਖ ਦੇ ਕਿੱਲੇ 'ਚ ਹੁੰਨੇ ਬਾਈ ਇਹ।
ਯਾਰ। ਹਲੇ ਖਬਰ ਕਿਹੜੇ ਰਾਜੇ ਦੀ ਪ੍ਰਜਾ ਆਉਣੀ ਆ।
ਨਹੀਂ ਮੈਨੂੰ ਦੱਸਤਾ ਸੀ ਵੀ ਇੰਨੇ ਪੈਸੇ ਦਾ ਕਿਆ ਕਰੂੰਗੇ ਬਾਈ?
ਕੁਛ ਨਹੀਂ ਕਰਨਾ, ਸੁਧਾਰ ਸੁਧਾਰ ਉਤਰ ਜੂਗਾ, ਹੋਰ ਕਿਆ ਕਰਨਾ।
ਹਾਂ ਨਹੀਂ ਯਾਰ, ਦਸ ਹਜ਼ਾਰ ਤੁਹਾਡੇ ਵਰਗਾ, ਚਲੋ ਸਾਡੇ ਵਰਗਿਆਂ ਮੈਂ ਤਾਂ ਮੰਨਿਆ ਵੀ ਬਾਈ।
ਕਿਉਂ ਮੈਂ ਗਾਂ ਅੰਬਾਨੀ ਦਾ ਸਾਡੂ ਆ ਹੈ?
ਹਾਂ ਹਜੇ ਵੀ ਬਾਈ ਇੱਕ ਦੋ ਤਿੰਨ ਚਾਰ ਛੇ ਕਿਆਰੇ ਹੋਰ ਖੜੇ ਆ ਬਾਜਰੇ ਦੇ। ਬਾਜਰਾ ਬਾਈ ਅੜਦਾ ਮਨੇ ਪੂਰਾ ਇਹ।
ਸੱਤ ਨਾ ਅੱਠ ਗਿਆਰੇ ਆ ਹੋਰ, ਇੱਕ ਦੋ, ਹਾਂ ਅੱਠ ਗਿਆਰੇ ਆ।
ਅੱਠ ਕਿਆਰੇ ਹੋਰ ਆ। ਉਹ ਦੇਖੋ ਬਾਈ ਸਾਰੇ ਹੀ ਬਾਜਰਾ ਖੜਾ ਇਹ, ਅੱਠ ਕਿਆਰੇ ਹੋਰ ਖੜੇ ਆ।
ਇਹਦਾ ਅੜ ਗਿਆ ਹੁਣ ਬਾਈ ਬਾਜਰਾ।
ਹੈਂ ਠੀਕ ਆ।
ਮੈਂ ਹਾਲੇ ਚਾਚੇ ਨੂੰ ਹੱਥ ਦਾ ਮਹਾ ਇੱਥੇ ਹੋਣਾ ਨਹੀਂ ਬਾਜਰਾ, ਪਰ ਬਾਜਰਾ ਬਹੁਤ ਵਧੀਆ ਹੋ ਗਿਆ
ਹੂੰ ਹਾਂ ਹੋ ਗਿਆ ਬਾਈ, ਹੋ ਗਿਆ।
ਹੁਣ। ਇਹ ਮੰਨ ਕੇ ਚੱਲ ਵੀ ਆਪਾਂ ਦੇ ਵਿੱਚ ਵਿੱਚ ਉੱਚਾ ਹੋ ਗਿਆ ਬੰਦਾ, ਖੜਾ ਦਿਖਦਾ ਨਹੀਂ ਹਨਾ, ਆਰ ਪਾਰ ਦਿਖਦਾ ਨਹੀਂ ਹੈਗਾ।
ਹੂੰ ਸਹੀ ਗੱਲ ਆ ਬਾਈ। ਬੂਟਿਆਂ 'ਚ ਨਾ ਕਣਕ ਤਾਂ ਹੋ ਜਾਂਦੀ ਵਧੀਆ, ਬਾਕੀ ਊਂ ਹੁੰਦਾ ਤੇ ਮਤਲਬ ਕੱਖ ਕੰਡਾ ਹੀ।
ਹੂੰ,
ਅਮਨੇ ਅਸਲ 'ਚ ਜਿੱਦਾਂ ਤੁਸੀਂ ਗੰਨੇ ਦਾ, ਗੰਨੇ 'ਚ ਬੂਟਾ ਵਧੀਆ ਗਰੋਥ ਕਰਦਾ ਸਾਰਿਆਂ ਨਾਲੋਂ, ਹਨਾ?
ਅਸਲ ਵੀਰੇ ਪਹਿਲਾਂ ਦੋ ਸਾਲ ਗੰਨੇ 'ਚ ਰਿਹਾ, ਦੋ ਸਾਲ ਗੰਨੇ 'ਚ ਰਿਹਾ ਪਹਿਲਾਂ।
ਹੂੰ ਗੰਨੇ 'ਚ ਵਧੀਆ ਚੱਲਦਾ ਬਾਈ, ਬਿਲਕੁਲ।
ਆਹ ਹੁਣ ਐਤਕੀ ਗੰਨਾ ਵਾਹ ਕੇ ਕਣਕ ਬੀਜੀ ਦੀ, ਕਣਕ ਵੀ ਚੱਲ ਠੀਕ ਨਿਕਲੇ ਆਪਣੀ ਗੁਜ਼ਾਰੇ ਜੋਗੀ ਵੀ, ਨਾ ਬਹੁਤੀ ਮਾੜੀ ਨਾ ਚੰਗੀ।
ਤੁਸੀਂ ਅੱਜ ਜਿਹੜਾ, ਹਾਂ ਹਾਂ ਠੀਕ ਆ, ਜਿਹੜਾ ਮੇਲਾ ਲਾਇਆ ਉਹਦੇ ਵਿੱਚ ਟਰੈਕਟਰ ਟਰੂਟਰ ਦਿੱਤਾ ਕਿਸੇ ਨੂੰ ਕਿ ਨਹੀਂ ਕੋਈ?
ਹਾਂ, ਮੇਲਾ ਯਾਰ ਉਹ ਜਿਹੜਾ ਟਰੈਕਟਰ ਨਵਾਂ ਆਇਆ ਨਾ ਪੰਜਾਹ ਪੰਜਾਹ ਡੀ ਥ੍ਰੀ ਸਪੀਡ, ਉਹ ਟਰੈਕਟਰ ਲਾਂਚ ਕਰਿਆ ਤਾ ਅਸਲ 'ਚ ਮੇਲਾ ਉਹਦਾ ਤਾਂ।
ਹਾਂ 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 ਅੱਛਾ
ਉਹ ਕਰਦੇ ਨਹੀਂ ਹੁੰਦੇ ਸਰਬਨੀ ਜੀ, ਕੱਪੜਾ ਜਿਹਾ ਪਾ ਕੇ ਉਹ ਲਾਂਚ ਜਿਹਾ ਕਰਦੇ ਹੁੰਦੇ, ਉਹ ਕਰਿਆ ਤਾ।
ਮੈਂ ਸਮਝ ਗਿਆ। ਠੀਕ ਆ, ਠੀਕ ਆ।
ਫਿਰ ਇੱਕ ਸੌਦਾ ਕਰਿਆ ਤਾ ਉੱਥੇ ਹੀ।
ਅੱਛਾ, ਚੱਲ ਵਧੀਆ ਗੱਲ ਆ ਬਾਈ।
ਹੂੰ, ਉਹੀ ਟਰੈਕਟਰ ਦੇਤਾ, ਉਧਰੇ ਦੇ ਆਏ, ਮਤਲਬ ਲੈ ਕੇ ਆਏ ਆ, ਲ- ਅਹ ਮਤਲਬ ਉਹਨਾਂ ਨੇ ਇੱਕ ਅੱਧੇ ਦਿਨ ਚ ਲੈ ਕੇ ਜਾਣਗੇ।
ਠੀਕ ਆ, ਠੀਕ ਆ, ਮੈਂ ਸਮਝ ਗਿਆ। ਚੱਲੀਏ ਬਾਈ ਫਿਰ ਘਰ ਨੂੰ।
ਸੌਦਾ ਸੌਦਾ ਮੈਂ ਨਹੀਂ ਵੱਢਣੇ।
ਲੱਦ ਭਰੀ ਫਿਰ, ਲੱਦ ਭਰੀ ਤੂੰ ਵੱਢ ਦੇ ਇੱਕ ਭਰੀ ਮੇਰੇ ਜੋਗੀ,
ਮੇਰੇ ਹਾਲ ਦੇਖ ਲੈ ਮੇਰਾ, ਇੱਕ ਗੇੜਾ ਮੈਂ ਲਾ ਗਿਆ, ਇੱਕ ਆਹ ਹੁਣ ਫੇਰ ਲਾ ਕੇ ਆਉਣਾ।
ਵੱਢ ਦੇ ਇੱਕ ਭਰੀ, ਵੱਢ ਦੇ। ਚੱਲ ਕੋਈ ਗੱਲ ਨਹੀਂ ਬਾਈ, ਮੈਂ ਵੱਜਣੇ ਵੱਢਦੀ ਨਹੀਂ, ਮੈਂ ਲੰਘ ਜਾਣਾ ਵੀਰੇ।
ਮੇਰਾ ਹਾਲ ਦੇਖ ਲੈ ਮਾੜਾ ਜਿਹਾ।
ਤੇ ਠੀਕ ਆ ਬਾਬਿਓ, ਵੀਡੀਓ ਦੇ ਵਿੱਚ ਇੰਨਾ ਹੀ।
ਦੋ ਖੱਬੇ ਆ ਯਾਰ, ਵੱਢ ਲੈ ਜੀ।
ਬਾਕੀ ਕਿਸੇ ਵੀ ਮੇਰੇ ਵੀਰ ਭਾਈ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਅਮਨ ਬਾਈ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ।
ਉਹ ਬਾਈ ਵੀਡੀਓ ਇਹੀ ਜਿਹੀ ਬਣੀ ਵੀ ਕਿਤੇ ਗਾਲਾਂ ਨਾ ਕੱਢਿਓ ਦੇਖ ਕੇ।
ਨਹੀਂ ਬਾਈ ਨੇ ਵੀਡੀਓ ਬਣਾ,
ਕਮੈਂਟਰੀ ਕਮੂਟਰੀ ਮੈਨੂੰ ਇਹੀ ਜਿਹੀ ਆਉਂਦੀ ਆ। ਜੱਗੂ ਹੁਣ ਹੈਗਾ ਪ੍ਰੋਫੈਸ਼ਨਲ।
ਕੋਈ ਗੱਲ ਨਹੀਂ, ਕਰੇ ਤੇ ਹੀ ਸਿੱਖਦਾ ਬੰਦਾ ਬਾਈ।
ਹਾਂ,
ਖਬਰੇ ਐ ਨਹੀਂ ਪਤਾ ਤਾਂ ਐਵੇਂ ਚੈਨਲ ਬਣਾ ਲੈਣਾ ਹੋ,
ਪਤਾ ਨਹੀਂ, ਪਰ ਹਾਲੇ ਤਾਂ ਕੋਈ ਸਲਾਹ ਨਹੀਂ ਹੈਗੀ। ਹਾਲੇ ਤਾਂ ਬਹੁਤ ਆ, ਬ- ਪਹਿਲਾਂ ਹੀ ਬਹੁਤ ਆ, ਸਾਹ ਨਹੀਂ ਆਉਂਦਾ।
ਕਿਆ ਪਤਾ ਹੁੰਦਾ ਬਾਈ। ਹੈਂ
ਹਾਂ, ਜਿੱਦਣ ਬਣਾਵਾਂਗੇ, ਜੇ ਬਣਾਇਆ ਬਾਈ ਚਾਂਸ, ਅੱਬਲ ਮਾ ਤਾਂ ਕੋਈ ਸਲਾਹ ਹੈ ਨਹੀਂ
ਮਾਲਾ ਚ ਖਾਦ ਕਰਕੇ ਹਨਾ। ਹਾਂ, ਜੇ ਤਾਂ ਬਣਾਇਆ ਸਭ ਤੋਂ ਪਹਿਲਾਂ ਹੱਥ ਵਾਲਾ ਮੈਂ ਕਰਨਾ।
ਜੇ ਆਪਾਂ।
ਬਾਕੀ ਬਾਈ ਕਈ ਬਾਈ ਮੈਨੂੰ ਸ਼ਿਕਾਇਤ ਕਰਦੇ ਆ ਬਾਈ ਤੂੰ ਫੋਨ ਘੱਟ ਚੱਕਦਾ, ਤਾਂ ਬਾਈ ਮੈਂ ਅਮਨ ਬਾਈ ਦਾ ਨੰਬਰ ਵੀ ਥੱਲੇ ਦਿਆ ਕਰਨਾ, ਬਾਈ ਨਾਲ ਵੀ ਕੰਟੈਕਟ ਕਰ ਲਿਆ ਕਰੋ ਕਿਸੇ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ, ਕਿਉਂਕਿ ਬਾਈ ਨੂੰ ਵੀ ਸਾਰੇ ਟਰੈਕਟਰਾਂ ਬਾਰੇ ਨੌਲੇਜ ਹੈਗੀ ਹੈ ਸਾਡੇ ਜਿੰਨੇ ਵੀ ਖੜੇ ਆ ਆਪਣੇ ਕੋਲ।
ਹਾਂ, ਮੇਰਾ ਹੈਗਾ ਹੀ ਨੰਬਰ, ਨੰਬਰ ਦਿੱਤਾ ਬਈ ਪਹਿਲਾਂ ਵੀ ਵੀਡੀਓ ਤੇ
ਵੀਡੀਓ 'ਚ ਬਾਈ ਕੋਈ ਗੱਲ ਨਹੀਂ, ਇਹਦਾ ਨੰਬਰ ਥੱਲੇ ਮੈਂਸ਼ਨ ਕਰੇ ਕਰਨਾ ਬਾਈ ਨਾਲ ਅਮਨੇ ਵੀਰੇ, ਠੀਕ ਹੈ ਬਾਈ।
ਕੋਈ ਗੱਲ ਨਹੀਂ।
ਬਾਕੀ ਬਾਈ ਬਾਈ ਸਾਡਾ ਮਿਹਨਤੀ ਬਹੁਤ ਹੈ, ਇਹੀ ਗੱਲ ਨਹੀਂ, ਏਜੰਸੀ 'ਚ ਵੀ ਕੰਮ, ਉਰੇ ਵੀ ਕੰਮ ਘਰ ਦਾ ਪੂਰਾ ਕਰਦਾ ਬਾਈ ਪੂਰੇ।
ਫੂਕਾ ਪੰਪ ਪੰਪ
ਜਿੱਦਣ ਦਾ ਬਾਈ ਕਹਿੰਦਾ ਮੈਂ ਬਾਹਰ ਤੇ ਆਇਆ, ਜਿੱਦਣ ਦਾ ਬਾਈ ਕਹਿੰਦਾ ਜਿੱਦਣ ਮੈਂ ਬਾਹਰ ਤੇ ਆਇਆ, ਕਹਿੰਦਾ ਮੈਂ ਸਾਂ ਪੂਰੀਆਂ ਰਜਾਈਆਂ ਪਈਆਂ ਹੈ,
ਜਿੰਨੇ ਮੈਂ ਸਾਰ ਮੈਂ ਸਾਂਗ ਤਗੜੀ ਹੋਗੇ, ਮੈਂ ਮਾੜਾ ਹੋ ਗਿਆ।
ਤੂੰ ਮਾੜਾ ਹੋ ਗਿਆ।
ਹੂੰ
ਠੀਕ ਆ, ਠੀਕ ਆ, ਠੀਕ ਆ ਬਾਈ।
ਜਿੰਨੇ ਮਰਜ਼ੀ ਜੱਗੂ ਪੰਪ ਦੇ ਲਾ, ਕੱਖ ਤੈਨੂੰ ਵੱਢਣੇ ਪੈਣੇ ਆ।
ਹਾਂ
ਮੈਂ ਨਹੀਂ ਵੱਢਦਾ,
ਨਹੀਂ ਨਹੀਂ ਵੱਢਦੇ ਮੇਰਾ ਭਾਈ ਨਹੀਂ।
ਨਾਲ ਲੱਗ ਜੂੰਗਾ ਤੇਰੇ ਨਾਲ ਵੱਢ।
ਅੱਛਾ
ਆਹ ਯਾਰ ਇਧਰ ਨੂੰ ਦਿਖਾਈ ਮਾੜੀ ਜੀ ਆ ਬਾਈ, ਇਹਨੂੰ ਕਿੰਨਾ ਕੁ ਟਾਈਮ ਲੱਗਣਾ? ਦੋ ਮੀਟਰ ਦਾ ਕੰਮ ਆ।
ਉਹ ਨਹੀਂ, ਚੱਲ ਕੋਈ ਗੱਲ ਨਹੀਂ, ਵੱਢਦੇ ਰਲ ਮਿਲ ਕੇ ਵੱਢ ਲੈਂਦੇ ਬਾਈ, ਰੱਸੀ ਹੈਗੀ ਆ ਬਾਈ।
ਰੱਸੀ ਲਿਆਂਦੀ ਵੀ ਆ। ਬਸ ਠੀਕ ਆ।
ਠੀਕ ਹੈ ਜੀ, ਬਲੌਗ ਚ ਇੰਨਾ ਹੀ। ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ 'ਚ। ਧੰਨਵਾਦ ਸਾਰਿਆਂ ਦਾ ਜੀ।